ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਆਪਣੇ ਚੈਨਲ ਦੇ ਵਿੱਚ। ਸੋ ਅੱਜ ਦੀ ਵੀਡੀਓ ਜਿੱਦਾਂ ਕਿ ਸਭ ਨੂੰ ਪਤਾ ਲੱਗ ਗਿਆ ਹੋਣਾ ਕਿਸ ਰਿਲੇਟਿਡ ਆ, ਤੁਹਾਡੇ ਸਵਾਲਾਂ ਦੇ ਰਿਲੇਟਿਡ ਆ, ਤੇ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ। ਸੋ ਬਾਹਰ ਸਾਰੇ ਜਾਣੇ ਬੋਲ ਬੋਲ ਰਹੇ ਆ, ਸ਼ੋਰ ਨਾ ਆਵੇ ਆਪਾਂ ਨੂੰ, ਤੇ ਮੈਂ ਪਹਿਲਾਂ ਹੀ ਬੋਲਤਾ ਸੀ, ਉੱਚੀ ਨਾ ਬੋਲਿਆ ਜੋ, ਡਿਸਟਰਬ ਨਾ ਕਰਿਆ ਜੋ। ਸੋ ਸਭ ਤੋਂ ਪਹਿਲਾਂ ਤਾਂ ਮੈਂ ਕਾਫੀ ਟਾਈਮ ਦੀ ਸੋਚ ਰਹੀ ਸੀ ਕਿ ਮੈਂ ਇਹ ਵਲੌਗ ਬਣਾਵਾਂ, ਠੀਕ ਆ, ਤੇ ਫਿਰ ਮੈਂ ਸੋਚਿਆ ਕਿ ਆਪਣਾ ਜਿੱਦਣ ਮੇਰੇ ਕੋਲ ਟਾਈਮ ਹੋਇਆ, ਅੱਜ ਮੇਰੇ ਕੋਲ ਟਾਈਮ ਹੈ, ਹਾਲੇ ਮੈਂ ਤਿਆਰ ਹੋਣਾ, ਕੰਮ 'ਤੇ ਜਾਣਾ, ਠੀਕ ਆ। ਸੋ ਮੈਂ ਸੋਚਿਆ ਕਿ ਮੈਂ ਆਪਣਾ ਵੀਡੀਓ ਬਣਾ ਹੀ ਲਵਾਂ। ਸੋ ਜਿਹੜੇ ਸੋਹਣੇ ਸੋਹਣੇ comment ਕਰਦੇ ਆ ਨਾ, ਸਭ ਤੋਂ ਪਹਿਲਾਂ ਤਾਂ ਲਵ you so ਮੱਚ, ਠੀਕ ਆ। ਕਿ ਜਦੋਂ ਮੈਂ YouTube ਦੀ ਸਟਾਰਟਿੰਗ ਕੀਤੀ ਸੀ ਨਾ, ਮੈਨੂੰ ਬਹੁਤ ਜ਼ਿਆਦਾ ਹੇਟ ਮਿਲੀ ਸੀ, ਜਿੱਦਾਂ ਹੈ ਨਾ ਹੇਟ ਮਿਲੀ ਸੀ, ਉਦੋਂ ਮੈਨੂੰ ਵੀ ਕੋਈ ਗਾਈਡ ਕਰਨ ਵਾਲਾ ਨਹੀਂ ਸੀ। YouTube ਦੇ ਰੂਲਸ ਨਹੀਂ ਪਤਾ ਸੀ, YouTube ਬਾਰੇ ਮੈਨੂੰ ਬਿਲਕੁਲ ਨੌਲੇਜ ਨਹੀਂ ਸੀ, YouTube 'ਤੇ ਕਿੱਦਾਂ ਕੀ ਹੈਂਡਲ ਕਰਨਾ ਪੈਂਦਾ ਹੈ ਨਾ, ਵੀ ਮੈਨੂੰ ਕੁਝ ਵੀ ਨਹੀਂ ਪਤਾ ਸੀ। ਯਾਨੀ ਕਿ ਜਦੋਂ ਮੈਂ YouTube ਦੀ ਸਟਾਰਟਿੰਗ ਕੀਤੀ ਸੀ, ਮੈਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਸੀਗਾ, ਠੀਕ ਆ। ਮੈਂ ਆਪਣੀ ਲਾਈਫ ਦੇ ਵਿੱਚ ਕੋਈ ਵੀ ਕੰਮ ਕੀਤਾ, ਚਾਹੇ ਸਕੂਲ ਲਾਈਫ ਦੇ ਵਿੱਚ ਸੀ, ਚਾਹੇ ਮੈਂ ਆਪਣਾ ਸਕੂਲ ਲਾਈਫ ਤੋਂ ਬਾਹਰ ਆਈ, ਆਪਣਾ ਮੇਰੇ ਤੋਂ ਮਤਲਬ ਕਿ ਜੋ ਵੀ ਮੇਰੀ ਲਾਈਫ ਦੇ ਵਿੱਚ ਹੋਇਆ, ਮੈਨੂੰ ਕਿਤੇ ਵੀ ਕੋਈ ਗਾਈਡ ਕਰਨ ਵਾਲਾ ਨਹੀਂ ਸੀਗਾ, ਜਿਸ ਕਰਕੇ ਮੈਨੂੰ ਹੇਟ ਮਿਲੀ ਸੀਗੀ। ਹੇਟ ਮੈਨੂੰ ਜਦੋਂ ਮਿਲੀ, ਉਸ ਸਮੇਂ ਮੈਨੂੰ ਕੋਈ ਕੰਟਰੋਲ ਕਰਨ ਵਾਲਾ ਨਹੀਂ ਸੀਗਾ ਵੀ ਹੇਟ ਦੇ ਵਿੱਚੋਂ ਮੈਂ ਕਿੱਦਾਂ ਲੰਘੀ, ਕਿੱਦਾਂ ਆਪਣੇ ਆਪ ਨੂੰ ਸਮਝਾਇਆ ਮਨ ਨੂੰ, ਹੈ ਨਾ, ਵੀ ਆਪਣੇ ਰੂਲ ਕਿੱਦਾਂ ਮੈਨੂੰ ਪਤਾ ਲੱਗੇ, ਮੈਂ YouTube ਦੀ ਸਟਾਰਟਿੰਗ ਕਿੱਦਾਂ ਕੀਤੀ, ਇਹ ਸਭ ਕੁਛ ਮੈਂ ਆਪ ਕੀਤਾ, ਠੀਕ ਆ। ਮੈਨੂੰ ਕਿਸੇ ਨੇ ਨਹੀਂ ਮਤਲਬ ਕਿ ਗਾਈਡ ਕੀਤਾ, ਕਿਸੇ ਨੇ ਮੈਨੂੰ ਕੁਝ ਨਹੀਂ ਸਮਝਾਇਆ। ਅੱਜ ਦੀ ਵੀਡੀਓ ਵਿੱਚ ਸਿਰਫ ਮੈਂ ਇਹੀ ਗੱਲਾਂ ਕਰਨੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਦੇਖੋ, ਕੋਈ ਵੀ ਤੁਹਾਡੀ ਲਾਈਫ ਦੇ ਵਿੱਚ ਤੁਸੀਂ ਆਪਣਾ ਡਰੀਮ ਪੂਰਾ ਕਰ ਰਹੇ ਹੋ, ਚਾਹੇ ਤੁਸੀਂ ਆਪਣਾ ਲਾ ਲਓ ਕਿ ਉਸ ਮੰਜ਼ਿਲ ਤੱਕ ਜਾਣਾ ਹੀ ਜਾਣਾ, ਬਹੁਤ ਜਾਣੇ ਹੋਣਗੇ। ਮੇਰਾ ਬਚਪਨ ਦਾ ਡਰੀਮ ਸੀ, ਮੈਂ ਅੱਜ ਪੂਰਾ ਕਰ ਰਹੀ ਹਾਂ। ਆਪਣਾ ਕੰਮ 'ਤੇ ਜਾਂਦੀ ਹਾਂ, ਵਧੀਆ ਲਾਈਫ ਚੱਲ ਰਹੀ ਹੈ, ਬਹੁਤ ਵਧੀਆ ਲਾਈਫ ਚੱਲ ਰਹੀ ਹੈ। ਮਾੜਾ ਟਾਈਮ ਗਿਆ ਚੱਲਿਆ, ਆਪਾਂ ਇਹ ਵੀ ਨਹੀਂ ਕਹਿੰਦੇ ਕਿ ਹੁਣ ਬਹੁਤਾ ਚੰਗਾ ਟਾਈਮ ਆ ਗਿਆ। ਚੰਗਾ ਟਾਈਮ ਆਪਾਂ ਖੁਦ ਲਿਆਉਣਾ ਹੈ, ਠੀਕ ਆ ਨਾ। ਸੋ ਮੈਂ ਇਹੀ ਗੱਲ ਕਰਨਾ ਚਾਹੁੰਦੀ ਹਾਂ ਅੱਜ ਦੀ ਵੀਡੀਓ ਵਿੱਚ ਕਿ ਜਿਹੜਾ ਮਤਲਬ ਤੁਸੀਂ ਲਾ ਲਓ ਮੇਰੇ ਡੇਲੀ ਦੇ ਵਲੋਗ ਦੇਖਦੇ ਆ, ਠੀਕ ਆ, ਉਹ ਤਾਂ ਸਮਝਦੇ ਹੋਣਗੇ। ਜਦੋਂ ਮੈਨੂੰ ਸਟਾਰਟਿੰਗ ਦੇ ਵਿੱਚ YouTube ਦੀ ਮੈਂ ਸਟਾਰਟਿੰਗ ਕੀਤੀ, ਮੈਨੂੰ ਜਦੋਂ ਹੇਟ ਮਿਲੀ, ਕਈ ਸੀ, ਕਈ ਅੱਜ ਮਤਲਬ ਕਿ ਉਹ ਮਤਲਬ ਬਹੁਤ ਚੰਗੇ comment ਕਰਦੇ ਸੀ, ਚੰਗਾ ਬੋਲਦੇ ਸੀ, ਚਲੋ ਬੱਚੀ ਆ, ਚਲੋ ਇੱਦਾਂ ਹੋ ਗਿਆ, ਕੋਈ ਗੱਲ ਨਹੀਂ, ਹੈ ਨਾ। ਅੱਜ ਵੀ ਉਹ ਮੇਰੇ ਦਿਲ ਦੇ ਵਿੱਚ ਵੱਸਦੇ ਆ, ਪਰ ਉਸ ਸਮੇਂ ਜਿਨ੍ਹਾਂ ਨੇ ਮੈਨੂੰ ਹੇਟ ਕੀਤਾ ਨਾ, ਉਹ ਸਭ ਯਾਦ ਆ ਗੱਲਾਂ। ਸੋ ਕਦੇ ਵੀ ਮੈਂ ਆਪਣੇ ਆਪ 'ਚ ਬਹੁਤਾ ਹੰਕਾਰ ਤਾਂ ਨਹੀਂ ਲਿਆਉਂਗੀ, ਪਰ ਮੈਨੂੰ ਇਹ ਗੱਲ ਦੀ ਖੁਸ਼ੀ ਆ ਕਿ ਮੈਨੂੰ ਰੂਲਸ ਪਤਾ ਲੱਗੇ, ਮੈਂ ਖੁਦ ਆਪਣੇ ਆਪ ਨੂੰ ਕਿੱਦਾਂ ਗਾਈਡ ਕੀਤਾ, ਇਹ ਸਿਰਫ ਮੈਂ ਖੁਦ ਕੀਤਾ।
ਜੇ ਮੈਂ ਗੱਲ ਵੀਡੀਓਜ਼ ਦੀ ਕਰਾਂ ਕਿ ਜਿਹੜੇ ਕਹਿੰਦੇ ਆ ਇਹਦੀ ਫੈਮਿਲੀ ਕੁਛ ਨਹੀਂ ਕਹਿੰਦੀ, ਇਹਦੇ ਮੰਮਾ ਪਾਪਾ ਇਹਨੂੰ ਕੁਛ ਨਹੀਂ ਕਹਿੰਦੇ, ਵੀਡੀਓ ਬਣਾਉਂਦੀ ਆ, ਇਹ ਵਲੋਗ ਬਣਾਉਂਦੀ ਆ, ਹੈ ਨਾ। ਸੋ ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਅੱਜ ਜੋ ਵੀ ਹਾਂ, ਮੈਂ ਇਹ ਨਹੀਂ ਕਹਿੰਦੀ ਕਿ ਮੈਂ ਹੀ ਹਾਂ, ਠੀਕ ਆ। ਜੇ ਉਹਨਾਂ ਦਾ ਸਾਥ ਆ, ਉਹ ਵੀ ਆਉਂਦੇ ਆ, ਉਹ ਵੀ ਬਹੁਤ ਹੈਲਪ ਕਰਵਾਉਂਦੇ ਆ, ਠੀਕ ਆ ਨਾ। ਉੱਥੇ ਮੈਂ ਆਪਣੇ ਆਪ ਨੂੰ ਇਕੱਲੇ ਨਹੀਂ ਕੁਛ ਸਮਝਦੀ, ਮੇਰੇ ਨਾਲ ਚਾਰ ਬੰਦੇ ਖੜ੍ਹੇ ਆ ਪਿੱਛੇ ਮੇਰੇ, ਜੋ ਮੇਰਾ ਹਰ ਮੁਸ਼ਕਿਲ 'ਚ ਸਾਥ ਦਿੰਦੇ ਆ, ਹਰ ਮੁਸ਼ਕਿਲ 'ਚ ਮੇਰੇ ਨਾਲ ਨੇ। ਤਿੰਨ ਮੇਰੀ ਫੈਮਿਲੀ ਵਿੱਚੋਂ ਏ, ਇੱਕ ਲਾ ਲਓ ਤੁਸੀਂ ਮੇਰਾ ਉਸਤਾਦ ਆ, ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ, ਇੱਥੋਂ ਤੱਕ ਲਿਆਂਦਾ। ਹਰ ਕੋਈ ਆਪਣਾ ਲਾ ਲਓ ਲਾਈਫ ਦੇ ਵਿੱਚ ਇੱਦਾਂ ਨਹੀਂ ਕੁਝ ਵੀ ਬਣਦਾ, ਠੀਕ ਆ। ਹਰ ਇੱਕ ਲਾਈਫ ਸਾਡਾ ਵੀ ਉਸਤਾਦ ਹੈ, ਜੋ ਸਾਨੂੰ ਕੰਮ ਸਿਖਾਉਂਦਾ, ਜੋ ਸਾਨੂੰ ਲਾ ਲਓ ਚੰਗੀਆਂ ਮੰਦੀਆਂ ਗੱਲਾਂ ਸਮਝਾਉਂਦਾ। ਲਾਈਫ ਦੇ ਪਹਿ ਲਾਈਫ ਦੇ ਵਿੱਚ ਪਹਿਲਾਂ ਆਪਾਂ ਨੂੰ ਕੰਮ ਕਰਨਾ ਪੈਂਦਾ ਹੋਰਾਂ ਦਾ, ਬਾਅਦ ਦੇ ਵਿੱਚ ਹੀ ਆਪਾਂ ਆਪਣੇ ਕੁਰਸੀ 'ਤੇ ਬੈਠਦੇ ਹਾਂ, ਆਪਣਾ ਹੱਕ ਜਤਾਉਂਦੇ ਹਾਂ। ਸਹੀ ਗੱਲ ਹੈ ਨਾ? ਟਾਈਮ ਲੱਗਦਾ ਹੈ, ਪਰ ਉਸ ਮੰਜ਼ਿਲ ਤੱਕ ਜਾਣਾ ਹਿੰਮਤ ਨਹੀਂ ਹਾਰਨੀ ਚਾਹੀਦੀ। ਮੈਂ ਅੱਜ ਜੋ ਵੀ ਹਾਂ ਸਿਰਫ ਆਪਣੀ ਫੈਮਿਲੀ ਕਰਕੇ ਹਾਂ। ਮੇਰੇ 'ਤੇ ਇਹੋ ਜਿਹਾ ਟਾਈਮ ਆਇਆ ਸੀ, ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ, ਸਿਰਫ ਇੱਕ ਬੰਦਾ ਸੀ ਜਿਹਨੇ ਮੇਰਾ ਸਾਥ ਦਿੱਤਾ, ਠੀਕ ਆ। ਫੈਮਿਲੀ ਨੇ ਤਾਂ ਸਾਥ ਦੇਣਾ ਹੀ ਦੇਣਾ ਸੀਗਾ, ਇੱਕ ਬੰਦਾ ਸੀ ਜਿਹਨੇ ਮੇਰਾ ਸਾਥ ਦਿੱਤਾ, ਉਹਦਾ ਅਹਿਸਾਨ ਮੈਂ ਕਦੇ ਨਹੀਂ ਭੁੱਲਾਂਗੀ, ਠੀਕ ਆ। ਆਪਣੇ ਆਪ ਨੂੰ ਮੈਂ ਮਤਲਬ ਕਿ ਬਰਬਾਦ ਕਰਨਾ ਚਾਹੁੰਦੀ ਸੀ, ਆਪਦੇ ਆਪ ਨੂੰ ਮੈਂ ਬੰਦ ਹੀ ਕਰ ਲਿਆ ਸੀ ਅੰਦਰ ਵੀ ਨਹੀਂ ਮੈਂ ਕੁਛ ਨਹੀਂ ਆ, ਪਰ ਉਹ ਬੰਦੇ ਨੇ ਮੈਨੂੰ ਹੌਸਲਾ ਦਿੱਤਾ, ਠੀਕ ਆ। ਲਵ you ਆ, ਅਤੇ ਕਦੇ ਵੀ ਮੈਂ ਉਸ ਬੰਦੇ ਦੀਆਂ ਗੱਲਾਂ, ਉਸ ਬੰਦੇ ਦਾ ਸਮਝਾਇਆ ਹੋਇਆ ਕਦੇ ਨਹੀਂ ਭੁੱਲ ਸਕਦੀ, ਠੀਕ ਆ। ਅੱਜ ਮੈਂ ਇੰਨੀ ਕੁ ਜ਼ਿਆਦਾ ਖੁਸ਼ ਹਾਂ ਨਾ ਆਪਣੀ ਲਾਈਫ ਨੂੰ ਲੈ ਕੇ ਕਿ ਮੇਰੀ ਲਾਈਫ ਦੇ ਵਿੱਚ ਇੱਕਦਮ ਹਨੇਰਾ ਆਇਆ ਸੀ, ਇੱਕਦਮ ਚਾਨਣ ਮੈਂ ਕਿੱਦਾਂ ਕੀਤਾ, ਆਪਣੇ ਆਪ ਨੂੰ ਗਾਈਡ ਕਿੱਦਾਂ ਕੀਤਾ, ਇਹ ਮੈਂ ਜਾਣਦੀ ਹਾਂ। ਬਹੁਤ ਖੁਸ਼ੀ ਆ ਮੈਨੂੰ ਅੱਜ, ਬਹੁਤ ਜ਼ਿਆਦਾ, ਕਿਉਂਕਿ ਮੇਰੀ ਫੈਮਿਲੀ ਮੇਰੇ ਨਾਲ ਆ, ਮੇਰਾ ਉਸਤਾਦ ਮੇਰੇ ਨਾਲ ਆ, ਠੀਕ ਆ। ਬੰਦਾ ਜ਼ਿੰਦਗੀ ਦੇ ਵਿੱਚ ਐਵੇਂ ਨਹੀਂ ਕੁਝ ਬਣ ਜਾਂਦਾ, ਉਹਨੂੰ ਬਣਾਉਣ ਵਾਲੇ ਮਿਲਦੇ ਆ, ਉਹਦੇ ਤੋਂ ਉਹੀ ਬੰਦਾ ਕੁਝ ਸਿੱਖ ਕੇ ਕੁਛ ਬਣਦਾ, ਠੀਕ ਆ।
ਸੋ ਹਾਂਜੀ ਐਵਰੀਵਨ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਪਹਿਲਾਂ ਮੈਂ ਕੁਝ ਗੱਲਾਂ ਆਪਣੀਆਂ ਸ਼ੇਅਰ ਕੀਤੀਆਂ, ਠੀਕ ਆ। ਉਸ ਤੋਂ ਬਾਅਦ ਤੁਸੀਂ ਲਾ ਲਓ ਅੱਗੇ ਦੀ ਵੀਡੀਓ। ਹਾਂ, ਜਦੋਂ ਮੈਂ YouTube ਦੀ ਸਟਾਰਟਿੰਗ ਕੀਤੀ ਸੀ, ਥੋੜ੍ਹੀ ਜਿਹੀ ਜਦੋਂ ਹੇਟ ਮਿਲੀ ਮੈਨੂੰ, ਬਹੁਤ ਜਾਣੇ ਹੇਟ ਕਰਨ ਵਾਲੇ ਸੀ ਕਿ ਮੈਂ YouTube 'ਤੇ ਕਿਉਂ ਆਈ YouTube 'ਤੇ। ਫਿਰ ਮੈਂ ਕਿੱਦਾਂ ਆਪਣੇ ਆਪ ਨੂੰ ਗਾਈਡ ਕੀਤਾ, ਇਹ ਸਭ ਯਾਰ ਮੈਂ ਜਾਣਦੀ ਹਾਂ, ਹੈ ਨਾ। ਹਰ ਇੱਕ ਦੀ ਲਾਈਫ 'ਚ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਆ। ਮੇਰੀ ਲਾਈਫ 'ਚ ਵੀ ਪ੍ਰੋਬਲਮ ਸੀ, ਪਰ ਮੈਂ ਸੋਲਵ ਕਰ ਲਈ। ਹੁਣ ਮੈਨੂੰ ਬਹੁਤ ਖੁਸ਼ੀ ਆ। ਮੇਰਾ ਬਚਪਨ ਦਾ ਡਰੀਮ ਸੀ, ਮੈਨੂੰ ਇੱਦਾਂ ਲੱਗਦਾ ਸੀ ਕਿ ਬਸ ਯਾਰ, ਬਸ ਯਾਰ, ਮੇਰਾ ਡਰੀਮ ਕਦੇ ਨਹੀਂ ਪੂਰਾ ਹੋ ਸਕਦਾ, ਪਰ ਮੈਨੂੰ ਹੁਣ ਇੱਦਾਂ ਲੱਗਦਾ ਕਿ ਮੇਰਾ ਡਰੀਮ ਪੂਰਾ ਹੋ ਗਿਆ ਹੈ, ਹੋ ਰਿਹਾ ਆ, ਅਤੇ ਬਹੁਤ ਖੁਸ਼ੀ ਆ ਉਸ ਗੱਲ ਨੂੰ ਲੈ ਕੇ। ਅਤੇ ਬਾਕੀ ਮੈਂ ਕੁਝ ਕੁ ਨਾਮ ਲਵਾਂਗੀ, ਹੈ ਨਾ, ਓਨਲੀ ਕਮੈਂਟ ਜਿਹੜੇ ਵਧੀਆ ਕਰਦੇ ਆ। ਬਾਕੀ ਮੈਂ ਕਿਸੇ ਬਾਰੇ ਵੀ ਨਹੀਂ ਜਾਣਦੀ ਹੈਗੀ ਕਿ ਕੌਣ ਕਿੱਥੋਂ ਆ, ਕਿੱਥੋਂ ਦਾ ਰਹਿਣ ਵਾਲਾ ਆ। ਸੋ ਐਵਰੀਵਨ, ਮੈਂ ਕਿਸੇ ਬਾਰੇ ਹਜੇ ਬਹੁਤਾ ਨਹੀਂ ਜਾਣਦੀ ਕਿ ਕੌਣ ਕਿੱਥੋਂ ਆ, ਠੀਕ ਆ। ਮੈਂ ਸਾਰਿਆਂ ਨੂੰ ਨਹੀਂ ਕਹੂੰਗੀ, ਮੈਂ ਸਿਰਫ ਕੁਛ ਕੁ ਬੰਦਿਆਂ ਦੇ ਰਿਲੇਟਿਡ ਗੱਲ ਕਰਨਾ ਚਾਹੁੰਦੀ ਹਾਂ, ਠੀਕ ਆ। ਜਿਹੜੇ ਮਤਲਬ ਬੰਦੇ ਦੋਗਲੇ ਆ, ਦੋਗਲੇ ਬੰਦੇ ਤਾਂ ਆ ਉਹ ਮੇਰੀ ਵੀਡੀਓ 'ਤੇ ਵੀ ਕਮੈਂਟ ਕਰਨਗੇ, ਅਤੇ ਜਿੱਧਰ ਮੇਰੀ ਇਨਸਲਟ ਹੋ ਰਹੀ ਹੁੰਦੀ ਆ, ਰੋਸਟ ਹੋ ਰਹੇ ਹੁੰਦੇ ਆ, ਮੈਨੂੰ ਬੁਰਾ ਚੰਗਾ ਬੋਲਿਆ ਜਾਂਦਾ, ਉੱਧਰ ਵੀ ਉਹਨਾਂ ਨੇ ਕਮੈਂਟ ਕਰਨੇ ਹੁੰਦੇ ਆ। ਇੱਦਾਂ ਦੇ ਲੋਕ ਵੀ ਹੈਗੇ ਆ। ਚਲੋ ਵਾਹਿਗੁਰੂ ਸਭ ਦੇਖ ਰਿਹਾ। ਬਾਕੀ ਜਿਹੜੇ ਬਹੁਤ ਵਧੀਆ ਕਮੈਂਟ ਕਰਦੇ ਆ, ਪਿਆਰ ਕਰਦੇ ਆ ਨਾ, ਮੈਂ ਉਹਨਾਂ ਦੇ ਨਾਮ ਬੋਲਣ ਲੱਗੀ ਹਾਂ, ਠੀਕ ਆ। ਸੋ ਫਿਰ ਕਹਿਣਗੇ ਕਿ ਇਹਨਾਂ ਨੇ ਕਾਪੀ 'ਤੇ ਨੋਟ ਕੀਤਾ ਇੱਦਾਂ ਉੱਦਾਂ। ਸੋ ਇਹ ਰੂਮ ਦੇ ਵਿੱਚ ਮਤਲਬ ਲਾ ਲਓ ਹਨੇਰਾ ਹੈ, ਸਿਰਫ ਲਾਈਟ ਜਗ ਰਹੀ ਹੈ, ਲਾਈਟ ਦਾ ਵੀ ਇੰਨਾ ਚਾਨਣ ਨਹੀਂ ਹੈਗਾ, ਠੀਕ ਆ। ਮੇਰੀ ਬੈਕ ਸਾਈਡ 'ਤੇ ਵੀ ਲਾਈਟ ਜਗ ਰਹੀ ਹੈ ਫੋਨ ਦੇ, ਅਤੇ ਇਸ ਕਰਕੇ ਮੈਂ ਸਾਰਾ ਮਤਲਬ ਕਿ ਲਾ ਲਓ ਉਸ ਫੋਨ ਦੇ ਵਿੱਚ ਮੈਂ ਆਪਣਾ ਕਮੈਂਟ ਔਨ ਨਹੀਂ ਕੀਤੇ ਕਿਸੇ ਦੇ ਵੀ, ਮੈਂ ਸਭ ਨੋਟ ਕਰ ਲਏ ਸੀ। ਇਸ ਕਰਕੇ ਜਿਹੜੇ ਨੋਟ ਕੀਤੇ ਹੋਏ ਆ ਨਾਮ, ਮੈਂ ਉਹ ਬੋਲਣ ਲੱਗੀ ਹਾਂ, ਠੀਕ ਆ। ਅਤੇ ਫਿਰ ਕਮੈਂਟਾਂ ਦੇ ਵਿੱਚ ਉਹਨਾਂ ਨੇ ਕਹਿਣਾ ਇਹ ਤਾਂ ਲਿਖ ਲਿਖ ਕੇ ਬੋਲਦੇ ਆ। ਸਭ ਤੋਂ ਪਹਿਲਾਂ ਦਾ ਟਰੈਂਡਿੰਗ ਬੁਆਏ, ਬਹੁਤ ਬਹੁਤ thank you, ਅਤੇ ਬਹੁਤ sohne comment ਕਰਦੇ ਹੋ ਤੁਸੀਂ। ਓਕੇ, ਕੌਰ ਜੱਟੀ, ਹੂੰ ਸਾਰਿਆਂ ਨੂੰ ਹੁਣ ਮੈਂ thanks last 'ਤੇ ਕਰਾਂਗੀ, ਹੁਣ ਮੈਂ ਸਿਰਫ ਜਲਦੀ ਜਲਦੀ ਨਾਮ ਬੋਲ ਦੇਵਾਂ। ਟਰੈਂਡਿੰਗ ਬੁਆਏ, ਕੌਰ ਜੱਟੀ, ਜੱਸੀ ਸਿੰਘ, ਹੀਨਾ ਪਰਮ, ਜਸਬਿੱਕਰ ਸਿੰਘ, ਕੌਰ ਸਿੱਧੂ, ਹਰਮਨ ਸੰਧੂ, ਰਮਨਦੀਪ ਕੌਰ, ਅਮਨ, ਗਗਨਦੀਪ ਕੌਰ, ਸੀਤੂ, ਹੈਪੀ ਸੰਧੂ, ਬਿੱਕਰ ਮੱਠੂ, ਰਾਜਦੀਪ ਸਿੱਧੂ, ਮਨਪ੍ਰੀਤ, ਸਾਹਿਲ ਸਾਹਿਲ, ਜੱਗਾ ਉਲਖ, ਅੰਮ੍ਰਿਤ, ਰਣਜੀਤ ਸਿੰਘ, ਪਰਮਜੀਤ ਕੌਰ, ਸੋਹਣ ਸਿੰਘ, ਅਮਨਦੀਪ, ਜਗਰਾਉਂ, ਪ੍ਰੀਤ ਦਿਲੋਨ, ਸਿਮਰਨ ਕੌਰ, Mehakpreetkaur, ਮਨਜੀਤ ਸਿੰਘ, ਸੰਦੀਪ ਕੌਰ, ਸੀਤਾ, ਮਹਿਕਦੀਪ ਦਿਲੋਨ, ਜੱਸੂ, ਰਣਜੀਤ ਕੌਰ, ਬਿਕਰਮ ਸਿੰਘ, ਜਸਮੀਨ ਕੌਰ, ਰਾਜਨਦੀਪ, ਹਰਪ੍ਰੀਤ ਸਿੱਧੂ, ਸਪਨਾ ਸ਼ਰਮਾ, ਸੁਖਜੀਤ, ਰੀਨਾ ਸਿੱਧੂ, ਕਰਨ ਕੰਬੋਜ, ਮਨਦੀਪ ਗਿੱਲ, ਰਮਨ ਕੌਰ। ਹਾਂਜੀ, ਇਹਨਾਂ ਦੇ ਮੈਂ ਨਾਮ ਬੋਲੇ ਆ ਜਿਨ੍ਹਾਂ ਦੇ, ਹੈ ਨਾ। ਇਹ ਤੁਸੀਂ ਲਾ ਲਓ, ਮੇਰੇ ਕੋਲ ਹੁਣ ਟਾਈਮ ਬਹੁਤ ਘੱਟ ਹੈ, ਮੈਂ ਜਾਣਾ ਕੰਮ 'ਤੇ, ਇਸ ਕਰਕੇ ਮੈਂ ਹੁਣ ਆਪਣਾ ਤਿਆਰ ਹੁੰਦੀ ਹਾਂ। ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਮੇਰਾ ਕੰਮ ਦਾ ਵੀ ਟਾਈਮ ਹੋ ਗਿਆ ਹੈ। ਜਿਨ੍ਹਾਂ ਜਿਨ੍ਹਾਂ ਦੇ ਮੈਂ ਨਾਮ ਬੋਲਿਆ, ਮੇਰੇ ਵੱਲੋਂ ਲਵ you so ਮੱਚ। ਬਹੁਤ ਸੋਹਣੇ ਤੁਸੀਂ ਕਮੈਂਟ ਕੀਤੇ, ਹੈ ਨਾ। ਸੋ ਮੈਂ ਸਾਰਿਆਂ ਦੇ ਕਮੈਂਟ ਪੜ੍ਹੇ ਸੀਗੇ। ਹਾਲੇ ਹੋਰ ਵੀ ਮੇਰੇ ਨੀਚੇ ਵੀਡੀਓਜ਼ ਦੇ ਵਿੱਚ ਕਮੈਂਟ, ਮੈਂ ਉਹਨਾਂ ਨੂੰ ਓਪਨ ਨਹੀਂ ਕੀਤਾ ਗਾ, ਕਿਉਂਕਿ ਕਾਫੀ ਵੱਡੀ ਲਿਸਟ ਬਣ ਜਾਣੀ ਸੀ। ਸਾਰੀਆਂ ਵੀਡੀਓ ਦੇ ਵਿੱਚੋਂ ਵਿੱਚੋਂ ਮੈਂ ਜਿਹੜੇ ਬਹੁਤ sohne comment ਸੀ, ਸਿਰਫ ਉਹਨਾਂ ਦੇ ਨੇਮ ਨੋਟ ਕੀਤੇ ਆ, ਹੈ ਨਾ। ਇਹ ਵੀ ਤੁਸੀਂ ਲਾ ਲਓ ਘੱਟੋ ਘੱਟ ਮਤਲਬ ਕਿ ਹਾਲੇ ਹੋਰ ਵੀ ਕਾਫੀ ਸੀਗੇ ਕਮੈਂਟ, ਮੈਂ ਨੋਟ ਨਹੀਂ ਕਰ ਸਕੀ ਕਿਉਂਕਿ ਮੈਨੂੰ ਕੰਮ ਵੱਲ ਵੀ ਧਿਆਨ ਆ, ਹੈ ਨਾ, ਉੱਧਰ ਵੀ ਆਪਾਂ ਜਾਣਾ ਹੈ। ਬਾਕੀ ਬਹੁਤ sohne comment ਸੀ, ਮੇਰੇ ਵੱਲੋਂ ਲਵ you so ਮੱਚ ਅਤੇ ਇੱਦਾਂ ਹੀ ਤੁਸੀਂ ਪਿਆਰ ਕਰਦੇ ਰਹੋ ਅਤੇ ਇੱਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ। ਬਾਕੀ ਆਪਾਂ ਨੈਕਸਟ ਵਲੋਗ ਦੇ ਵਿੱਚ ਮਿਲਾਂਗੇ। ਜੇਕਰ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਮੇਰੀ YouTube family ਦੇ ਨਾਲ ਮੈਂਬਰ ਹੋਰ ਜੁੜੋ ਅਤੇ ਨੈਕਸਟ ਵਲੋਗ ਦੇ ਵਿੱਚ ਆਪਾਂ ਮਿਲਦੇ ਹਾਂ। ਉਮੀਦ ਕਰਦੇ ਹਾਂ ਕਿ ਨੈਕਸਟ ਵਲੋਗ ਆਪਣਾ ਬਹੁਤ ਘੈਂਟ ਹੋਵੇਗਾ।